ਦੋਸਤੋ, ਅੱਜ ਅਸੀਂ ਗੱਲ ਕਰਾਂਗੇ ਵਿਹਾਰਕਤਾ ਤੋਂ ਕੋਰੀ ਹੋ ਰਹੀ ਸਾਡੀ ਸਿੱਖਿਆ ਪ੍ਰਣਾਲੀ ਦੀ। ਅਸੀਂ ਸਾਰੇ ਜਾਣਦੇ ਹਾਂ ਕਿ ਸਾਡੀ ਸਿੱਖਿਆ ਜਦੋਂ ਅਸੀਂ ਬੱਚਿਆਂ ਨੂੰ ਛੋਟੀ ਉਮਰ ਵਿੱਚ ਦੇਣੀ ਸ਼ੁਰੂ ਕਰਦੇ ਹਾਂ ਤਾਂ ਉਸ ਦੇ ਵਿੱਚ ਬਹੁਤੀ ਵਾਰ ਸਾਡਾ ਉਹੀ ਪੁਰਾਣਾ ਪੈਟਰਨ ਚੱਲੀ ਜਾਂਦਾ ਕਿ ਅਸੀਂ ਬੱਚਿਆਂ ਨੂੰ ਰੱਟਾ ਲਗਵਾਉਣਾ ਹੈ, ਉਹਨਾਂ ਨੂੰ ਕਵਿਤਾਵਾਂ ਯਾਦ ਕਰਾਉਣੀਆਂ, ਉਹਨਾਂ ਨੂੰ ਕਹਾਣੀਆਂ ਯਾਦ ਕਰਾਉਣੀਆਂ, ਲੇਖ ਯਾਦ ਕਰਾਉਣੇ ਹੈ, ਉਹਨਾਂ ਨੂੰ ਪੈਂਤੀ ਅੱਖਰੀ ਸਿਖਾਉਣੀ ਹੈ, ਪਹਾੜੇ ਯਾਦ ਕਰਾਉਣੇ ਹੈ। ਇਹ ਸਿਸਟਮ ਹੁਣ ਬਹੁਤ ਪੁਰਾਣਾ ਹੋ ਚੁੱਕਿਆ ਹੈ। ਇਹ ਸਿਸਟਮ ਉਦੋਂ ਕੰਮ ਕਰਦਾ ਸੀ ਜਦੋਂ ਸਾਡੇ ਕੋਲੇ ਕੈਲਕੂਲੇਟਰ ਨਹੀਂ ਸੀ। ਸਾਡੇ ਰੱਟਾ ਲਾਉਣ ਵਾਲੀਆਂ ਚੀਜ਼ਾਂ ਸਾਡੇ ਕੋਲੇ ਉਦੋਂ ਕੰਮ ਕਰਦੀਆਂ ਸੀ ਜਦੋਂ ਸਾਡੇ ਕੋਲੇ ਸਰਚ ਕਰਨ ਦੀ ਪ੍ਰੋਵੀਜ਼ਨ ਨਹੀਂ ਸੀ। ਸਾਨੂੰ ਉਦੋਂ ਬਹੁਤ ਸਾਰੀਆਂ ਇਤਿਹਾਸ ਦੀਆਂ ਕਿਤਾਬਾਂ ਨੂੰ ਪੜ੍ਹ ਕੇ ਤੱਥਾਂ ਨੂੰ ਰੱਟਾ ਲਾਉਣਾ ਪੈਂਦਾ ਸੀ ਜਦੋਂ ਕੋਲ ਸਾਡੇ ਕੋਲੇ ਏ ਆਈ ਟੈਕਨੋਲੋਜੀ ਨਹੀਂ ਆਈ ਸੀ। ਪਰ ਅੱਜ ਅਸੀਂ ਇੱਕ ਸਦੀ ਬੀਤ ਜਾਣ ਤੋਂ ਬਾਅਦ ਜਾਂ ਕਈ ਸਦੀਆਂ ਬੀਤ ਜਾਣ ਤੋਂ ਬਾਅਦ ਫਿਰ ਉਸੇ ਪੈਟਰਨ ਤੇ ਹੀ ਸਾਡੀ ਸਿੱਖਿਆ ਪ੍ਰਣਾਲੀ ਨੂੰ ਅੱਗੇ ਲਿਜਾ ਰਹੇ ਹਾਂ। ਇਹਦੇ ਨਾਲ ਹੋ ਕੀ ਰਿਹਾ, ਵਾਪਰ ਕੀ ਰਿਹਾ ਕਿ ਅਸੀਂ ਸਿੱਖਿਆ ਦੇ ਮਾਧਿਅਮ ਦੇ ਵਿੱਚ ਸਾਡੇ ਆਸ ਪੜੋਸ ਨਾਲੋਂ ਬਹੁਤ ਜ਼ਿਆਦਾ ਪਛੜ ਰਹੇ ਹਾਂ। ਅੱਜ ਦੀ ਗੱਲ ਮੈਂ ਕਰ ਰਿਹਾ ਚਾਈਨਾ ਦੇ ਕੰਸਰਨ ਦੇ ਵਿੱਚ। ਚਾਈਨਾ ਦੇ ਵਿੱਚ ਪ੍ਰਮੁੱਖ ਤੌਰ ਤੇ ਇੱਕ ਵੱਡੇ ਪੱਧਰ ਤੇ ਬਹੁਤ ਵੱਡਾ ਪ੍ਰਯੋਗ ਬੱਚਿਆਂ ਦੇ ਅਤੇ ਜਵਾਨੀ ਦੇ ਭਵਿੱਖ ਨੂੰ ਲੈ ਕੇ ਕੀਤਾ ਜਾ ਰਿਹਾ ਹੈ। ਉਹ ਪ੍ਰਯੋਗ ਕੀ ਹੈ? ਉਹ ਕਹਿ ਰਹੇ ਹੈ ਕਿ ਅਸੀਂ ਬੱਚਿਆਂ ਨੂੰ ਰੱਟੇ ਲਵਾਉਣ, ਟੈਕਸਟ ਬੁੱਕ ਪੜ੍ਹਾਉਣ ਜਾਂ ਇਸ ਕਿਸਮ ਦੇ ਵਸੀਲਿਆਂ ਨੂੰ ਲੈ ਕੇ ਉਹਨਾਂ ਨੂੰ ਅੱਗੇ ਨਹੀਂ ਵਧਾਉਣਾ, ਉਹਨਾਂ ਨੂੰ ਇਸ ਕਿਸਮ ਦੀ ਸਿੱਖਿਆ ਨਹੀਂ ਦੇਣੀ। ਉਹ ਉਹਨਾਂ ਨੂੰ ਜੀਵਨ ਦੀਆਂ ਪ੍ਰੈਕਟੀਕਲ ਸਮੱਸਿਆਵਾਂ, ਜੀਵਨ ਦੇ ਵਿੱਚ ਫੈਸਲੇ ਕਿਵੇਂ ਲੈਣੇ ਆ, ਜੀਵਨ ਦੇ ਵਿੱਚ ਆਪਣੇ ਆਪ ਨੂੰ ਟਫ ਕਿਵੇਂ ਬਣਾਉਣਾ ਹੈ, ਜੀਵਨ ਦੇ ਵਿੱਚ ਅੱਗੇ ਕਿਵੇਂ ਵਧਣਾ ਹੈ, ਜੀਵਨ ਦੀਆਂ ਮੁਸ਼ਕਲਾਂ ਨੂੰ ਹੱਲ ਕਿਵੇਂ ਕਰਨਾ ਹੈ, ਇਹ ਸਾਰੇ ਮਸਲਿਆਂ ਨੂੰ ਲੈ ਕੇ ਉਹਨਾਂ ਨੂੰ ਵਿਹਾਰਕ ਤੌਰ ਤੇ ਪ੍ਰੋਜੈਕਟ ਦੇ ਕੇ ਉਸ ਦੇ ਆਧਾਰ ਤੇ ਉਹਨਾਂ ਨੂੰ ਸਿੱਖਿਆ ਦੇਣ ਦੀ ਕੋਸ਼ਿਸ਼ ਕਰ ਰਹੇ ਹੈ। ਸਾਡੇ ਜਦੋਂ ਬੱਚਾ ਕੋਈ ਪਹਿਲੀ, ਦੂਜੀ, ਤੀਜੀ ਜਮਾਤ ਦੇ ਵਿੱਚ ਹੁੰਦਾ ਹੈ, ਅਸੀਂ ਉਸ ਨੂੰ ਇੱਕ ਕਾਇਦਾ ਦੇ ਕੇ, ਪੁਸਤਕਾਂ ਦੇ ਕੇ ਉਸ ਤੋਂ ਬਾਅਦ ਉਹਨੂੰ ਸਕੂਲ ਭੇਜਣਾ ਸ਼ੁਰੂ ਕਰਦੇ ਹਾਂ ਤੇ ਸਾਡੇ ਸਕੂਲ ਵੀ ਉਸ ਨੂੰ ਛੋਟੀਆਂ ਜਮਾਤਾਂ ਦੇ ਨਾਂ ਤੇ ਕਈ ਸਾਲ ਰੰਗ ਕਰਾ ਲਿਆ, ਰੱਟਾ ਲਵਾ ਲਿਆ, ਇਸ ਕਿਸਮ ਦੀਆਂ ਗੱਲਾਂ ਕਰਵਾਈ ਜਾਂਦੇ ਹੈ। ਜਦੋਂ ਕਿ ਸਿੱਖਿਆ ਦਾ ਮੂਲ ਮਕਸਦ ਬਚਪਨ ਦੇ ਉਸ ਪੜਾਅ ਤੇ ਇਹ ਹੋਣਾ ਚਾਹੀਦਾ ਹੈ ਕਿ ਬੱਚਾ ਆਪਣੇ ਆਪ ਨੂੰ ਸੰਭਾਲ ਕਿਵੇਂ ਸਕੇ, ਬੱਚੇ ਨੂੰ ਸਮਾਜ ਵਿੱਚ ਰਹਿਣ ਦੀ ਸਿੱਖਿਆ ਕਿਵੇਂ ਪ੍ਰਾਪਤ ਹੋਵੇ, ਬੱਚਾ ਖਾਣਾ ਕਿਵੇਂ ਖਾਣਾ ਸਿੱਖੇ, ਨਹਾਉਣਾ ਕਿਵੇਂ ਸਿੱਖੇ, ਬਾਹਰ ਸੜਕ ਤੇ ਜਾਣ ਵੇਲੇ ਕਿਹੜੀਆਂ ਸਮੱਸਿਆਵਾਂ ਆ ਸਕਦੀਆਂ, ਬਿਜਲੀ ਨੂੰ ਕਿਵੇਂ ਹੈਂਡਲ ਕਰਨਾ ਹੈ, ਕਿੰਨਾਂ ਚੀਜ਼ਾਂ ਤੋਂ ਬਚਾਅ ਰੱਖਣਾ ਹੈ, ਮੋਰਲ ਸਿੱਖਿਆ ਕਿਸ ਪ੍ਰਕਾਰ ਦਿੱਤੀ ਜਾਵੇ। ਇਹ ਸਾਰੇ ਜਿਹੜੇ ਪੱਖ ਹੈ ਪ੍ਰਮੁੱਖ ਤੌਰ ਤੇ ਇਹਨਾਂ ਨੂੰ ਆਧਾਰ ਬਣਾ ਕੇ ਸਿੱਖਿਆ ਦੇਣੀ ਬਣਦੀ ਹੈ। ਜੋ ਸਿੱਖਿਆ ਵਿਹਾਰਕ ਹੋਵੇ, ਜਿਹੜੀ ਬੱਚੇ ਨੂੰ ਇਸ ਪ੍ਰਕਾਰ ਅੱਗੇ ਵਧਣ ਦੀ ਉਮੀਦ ਦੇਵੇ ਕਿ ਉਹ ਬੱਚਾ ਕਿਸੇ ਤੇ ਵੀ ਡਿਪੈਂਡ ਨਾ ਰਹੇ। ਅਸੀਂ ਕੀ ਸਿਖਾ ਰਹੇ ਹਾਂ? ਅਸੀਂ ਉਹੀ ਘਸਿਆ ਪਿਟਿਆ ਫਾਰਮੂਲਾ ਜੋ ਬਹੁਤ ਸਾਲ ਪਹਿਲਾਂ ਇਸ ਕਰਕੇ ਪੜ੍ਹਿਆ ਜਾਂਦਾ ਸੀ ਕਿ ਉਦੋਂ ਪੁਸਤਕਾਂ ਸਾਡੇ ਕੋਲੇ ਉਪਲਬਧ ਨਹੀਂ ਸੀ। ਕੀ ਸਾਡਾ ਇਸ ਕਿਸਮ ਦੀ ਜਿਹੜੀ ਅੱਜ ਦੀ ਪੜ੍ਹਾਈ ਹੈ ਅਸੀਂ ਪ੍ਰਾਇਮਰੀ ਪੱਧਰ ਤੇ ਕਰਾ ਰਹੇ ਹਾਂ, ਅਸੀਂ ਇਸ ਨੂੰ ਸੋਚ ਸਕਦੇ ਹਾਂ ਕਿ ਜੋ ਅੱਜ ਮਾਡਰਨ ਟੈਕਨੋਲੋਜੀ ਹੈ, ਇਹ ਉਹਦੇ ਨਾਲ ਪੈਰ ਮੇਚ ਕੇ ਚੱਲ ਸਕੂਗੀ? ਜਦੋਂ ਸਾਡੇ ਕੋਲੇ ਉਹ ਟੈਕਨੋਲੋਜੀ ਆ ਗਈ ਜਿਸ ਦੇ ਵਿੱਚ ਇੱਕ ਬੰਦਾ ਕਈ ਵਿਅਕਤੀਆਂ ਜਿੰਨੀ ਸੋਚ ਰੱਖ ਸਕਦਾ ਹੈ, ਜੋ ਇੱਕ ਮਨੁੱਖ ਨਾਲੋਂ ਵੀ ਤੇਜ਼ ਤਰੀਕੇ ਨਾਲ ਬਹੁਤ ਸਾਰਾ ਡਾਟਾ ਸਾਡੇ ਸਾਹਮਣੇ ਰੱਖ ਸਕਦੀ ਹੈ, ਤਾਂ ਫਿਰ ਇਸ ਕਿਸਮ ਦੇ ਆਧਾਰ ਦੇ ਵਿੱਚ ਜੇ ਅਸੀਂ ਸਿੱਖਿਆ ਦੀ ਇਸ ਪੁਰਾਣੀ ਪੱਧਤੀ ਨੂੰ ਨਹੀਂ ਬਦਲਾਂਗੇ ਤਾਂ ਸਾਡਾ ਸਮਾਜ, ਸਾਡੇ ਬੱਚੇ ਅੱਗੇ ਨਹੀਂ ਵਧਣਗੇ। ਸਾਡੇ ਬੱਚਿਆਂ ਕੋਲੇ ਇਸ ਗੱਲ ਦੀ ਬਿਲਕੁਲ ਸਿੱਖਿਆ ਨਹੀਂ ਹੁੰਦੀ ਕਿ ਉਹਨਾਂ ਨੇ ਪੈਸੇ ਨੂੰ ਕਿਵੇਂ ਖਰਚਣਾ ਹੈ, ਬਾਜ਼ਾਰ ਵਿੱਚ ਜਾ ਕੇ ਆਪਣੇ ਕੰਮ ਦੀਆਂ ਵਸਤਾਂ ਕਿਵੇਂ ਲੈਣੀਆਂ, ਉਹਨਾਂ ਨੇ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਉਹਨਾਂ ਦੇ ਲੋੜ ਦੀਆਂ, ਉਹਨਾਂ ਨੂੰ ਕਿਸ ਪ੍ਰਕਾਰ ਅਰੇਂਜ ਕਰਨਾ ਹੈ। ਇਸ ਕਰਕੇ ਬਹੁਤੀ ਵਾਰੀ ਇਹ ਹੁੰਦਾ ਹੈ ਕਿ ਬੱਚੇ ਬਹੁਤ ਸਾਰੀਆਂ ਉਹ ਚੀਜ਼ਾਂ ਤੋਂ ਕੋਰੇ ਰਹਿ ਜਾਂਦੇ ਆ ਜਿਨ੍ਹਾਂ ਨੂੰ ਵਿਹਾਰਕ ਤੌਰ ਤੇ ਜ਼ਿੰਦਗੀ ਜਿਉਣ ਲਈ ਸਿੱਖਣਾ ਜ਼ਰੂਰੀ ਹੈ, ਬਲਕਿ ਉਹਨਾਂ ਨੂੰ ਉਹ ਚੀਜ਼ਾਂ ਪੜ੍ਹਾਈਆਂ, ਸਿਖਾਈਆਂ, ਰੱਟੇ ਲਵਾਏ ਜਾਂਦੇ ਹੈ ਜਿਨ੍ਹਾਂ ਨੇ ਬਹੁਤ ਵਾਰੀ ਸਾਰੀ ਜ਼ਿੰਦਗੀ ਉਹਨਾਂ ਦੇ ਕੰਮ ਹੀ ਨਹੀਂ ਆਉਣਾ ਹੁੰਦਾ। ਇਸ ਕਰਕੇ ਜੇ ਬੱਚਿਆਂ ਨੂੰ ਅਸੀਂ ਵਿਹਾਰਕ ਸਿੱਖਿਆ ਦੇਣੀ ਹੈ ਤਾਂ ਉਸ ਦੇ ਕੁਝ ਨੁਕਤੇ ਆ ਜਿਹੜੇ ਪ੍ਰਮੁੱਖ ਤੌਰ ਤੇ ਸਾਨੂੰ ਯਾਦ ਰੱਖਣੇ ਪੈਣਗੇ, ਤਾਂ ਹੀ ਅਸੀਂ ਸਾਡੇ ਗੁਆਂਢੀ ਮੁਲਕ ਜਿਹੜੇ ਸਾਡੇ ਨਾਲੋਂ ਛੜੱਪਾ ਮਾਰ ਕੇ ਮਗਰੋਂ ਆਜ਼ਾਦ ਹੋਣ ਤੋਂ ਬਾਅਦ ਕਈ ਸਟੈਪ ਅੱਗੇ ਵਧ ਗਏ, ਜਿਨ੍ਹਾਂ ਦੀ ਪਰ ਕੈਪੀਟਾ ਇਨਕਮ ਸਾਡੇ ਤੋਂ ਕਿਤੇ ਅੱਗੇ ਚਲੀ ਗਈ, ਟੈਕਨੋਲੋਜੀ ਦੇ ਵਿੱਚ ਸਾਨੂੰ ਕਿਤੇ ਪਿੱਛੇ ਛੱਡ ਗਏ, ਅੱਜ ਉਹ ਸਾਡੇ ਨਾਲੋਂ ਆਪਣੀਆਂ ਸੁਰੱਖਿਆ ਫੋਰਸਾਂ ਦੇ ਮਾਮਲੇ ਦੇ ਵਿੱਚ, ਆਪਣੀ ਪ੍ਰੋਡਕਸ਼ਨ ਦੇ ਮਾਮਲੇ ਵਿੱਚ, ਆਪਣੇ ਮੁਲਕ ਦੀ ਮਾਡਰਨਾਈਜੇਸ਼ਨ ਦੇ ਮਾਮਲੇ ਦੇ ਵਿੱਚ ਕਈ ਦਰਜੇ ਅੱਗੇ ਚਲੇ ਗਏ। ਉਹਨਾਂ ਨੇ ਆਪਣੀ ਸਿੱਖਿਆ ਤੇ, ਆਪਣੇ ਭਵਿੱਖ ਤੇ, ਨਵੀਆਂ ਚੀਜ਼ਾਂ ਨੂੰ ਸਿੱਖਣ ਤੇ ਜ਼ੋਰ ਦਿੱਤਾ। ਸਾਡੇ ਸਿੱਖਿਆ ਕਿਤੇ ਵੀ ਪ੍ਰਾਇਮਰੀ ਏਜੰਡੇ ਤੇ ਉਸ ਕਿਸਮ ਨਾਲ ਨਹੀਂ ਆਉਂਦੀ। ਸਾਡੇ ਬੱਚਿਆਂ ਨੂੰ ਪੱਚੀ ਸਾਲ ਦੀ ਪਲੈਨਿੰਗ ਦੇ ਵਿੱਚ ਕਿ ਸਾਡਾ ਭਵਿੱਖ ਦਾ ਭਾਰਤ ਕਿਹੋ ਜਿਹਾ ਹੋਊਗਾ, ਸਾਡੇ ਭਾਰਤ ਦੇ ਭਵਿੱਖ ਦੇ ਨਕਸ਼ਾ ਨੂੰ ਅੱਗੇ ਕਿਵੇਂ ਲੈ ਕੇ ਜਾਣਾ, ਉਹਨਾਂ ਤੇ ਗੱਲ ਕਰਨ ਦੀ ਬਜਾਏ ਜੋ ਸਾਨੂੰ ਪ੍ਰਾਪਤ ਹੋਈ ਹੈ ਨਵੀਂ ਟੈਕਨੋਲੋਜੀ, ਅਸੀਂ ਉਸ ਨੂੰ ਵੀ ਪੁਰਾਣੀਆਂ ਜੜ੍ਹਾਂ ਖੋਦਣ ਲਈ ਵਰਤ ਰਹੇ ਹਾਂ। ਸਾਡੀ ਟੈਕਨੋਲੋਜੀ ਅਸੀਂ ਇਸ ਕੰਮ ਲਈ ਵਰਤ ਰਹੇ ਹਾਂ ਕਿ ਏ ਆਈ ਰਾਹੀਂ ਵਧੀਆ ਤਰੀਕੇ ਨਾਲ ਕਿਸੇ ਵਿਅਕਤੀ ਦੀ ਜੰਤਰੀ ਕਿਵੇਂ ਬਣਾਈ ਜਾ ਸਕਦੀ ਹੈ, ਕਿਸੇ ਵਿਅਕਤੀ ਦੀ ਜਨਮ ਪੱਤਰੀ ਨੂੰ ਕਿਵੇਂ ਲੱਭਿਆ ਜਾ ਸਕਦਾ ਹੈ, ਏ ਆਈ ਦੇ ਨਾਲ ਅਸੀਂ ਤੀਰਥ ਯਾਤਰਾਵਾਂ ਨੂੰ ਸੌਖਾ ਕਿਵੇਂ ਬਣਾ ਸਕਦੇ ਹਾਂ, ਅਸੀਂ ਏ ਆਈ ਦੇ ਬੇਸ ਤੇ ਸਾਡੇ ਧਾਰਮਿਕ ਗ੍ਰੰਥਾਂ ਦੇ ਵਿੱਚ ਪਈ ਹੋਈ ਖੋਜ ਕਿਵੇਂ ਕਰ ਸਕਦੇ ਹਾਂ। ਇਹਨਾਂ ਚੀਜ਼ਾਂ ਨਾਲ ਸਾਡੇ ਮੁਲਕ ਨੇ ਵਿਕਾਸ ਨਹੀਂ ਕਰਨਾ, ਸਾਡੇ ਬੱਚਿਆਂ ਨੇ ਵਿਕਾਸ ਨਹੀਂ ਕਰਨਾ। ਇਹ ਉਹ ਪੁਰਾਣਾ ਸਮਾਂ ਸੀ ਜਦੋਂ ਇਹੋ ਜਿਹੀਆਂ ਚੀਜ਼ਾਂ ਦੀ ਖੋਜ ਕੀਤੀ ਜਾਂਦੀ ਸੀ ਕਿ ਕਿਸੇ ਗ੍ਰੰਥ ਦੇ ਵਿੱਚ ਕੋਈ ਸ਼ਬਦ ਕਿੰਨੀ ਵਾਰੀ ਆਇਆ, ਕਿਸੇ ਗ੍ਰੰਥ ਦੇ ਵਿੱਚ ਰਹਾਉ ਕਿੰਨੀ ਵਾਰੀ ਆਇਆ, ਕਿਸੇ ਗ੍ਰੰਥ ਦੇ ਵਿੱਚ ਕਿੰਨੇ ਛੰਦ ਹੈ। ਇਹਨਾਂ ਗੱਲਾਂ ਦੀ ਮਾਤਰਾਵਾਂ ਦੀ ਗਿਣਤੀ ਕਰਕੇ ਬਹੁਤ ਸਾਰੇ ਵਿਅਕਤੀਆਂ ਨੂੰ ਪੀ ਐਚ ਡੀ ਤੱਕ ਦੀਆਂ ਉਪਾਧੀਆਂ ਮਿਲ ਗਈਆਂ। ਹੁਣ ਜਦੋਂ ਇਹ ਸਾਰੀਆਂ ਚੀਜ਼ਾਂ ਡਿਜੀਟਾਈਜ਼ ਹੋ ਗਈਆਂ, ਕੰਪਿਊਟਰ ਦੇ ਵਿੱਚ ਆ ਗਈਆਂ, ਅੱਜ ਇਹ ਇੱਕ ਬੰਦੇ ਲਈ ਇੱਕ ਕਲਿੱਕ ਦਾ ਸਵਾਲ ਹੈ। ਤੁਸੀਂ ਇੱਕ ਵਾਰੀ ਕਲਿੱਕ ਕਰੋ, ਤੁਹਾਡੇ ਸਾਹਮਣੇ ਸਾਰੀ ਜਾਣਕਾਰੀ ਹਾਜ਼ਰ ਹੋ ਜਾਊਗੀ। ਸੋ ਦੋਸਤੋ, ਜੇ ਅਸੀਂ ਆਪਣੇ ਮੁਲਕ ਨੂੰ ਵਿਹਾਰਕ ਬਣਾਉਣਾ ਹੈ, ਅੱਗੇ ਲੈ ਕੇ ਜਾਣਾ ਹੈ, ਤਾਂ ਜਿਹੜੇ ਵੀ ਵਿਅਕਤੀ ਸਿਲੇਬਸ ਬਣਾਉਣ ਦੇ ਨਾਲ ਜੁੜੇ ਹੋਏ ਹੈ, ਜਿਹੜੇ ਵੀ ਵਿਅਕਤੀ ਮੈਟਰ ਕਰਦੇ ਹੈ ਕਿ ਉਹ ਸਿੱਖਿਆ ਪੱਧਤੀ ਨੂੰ ਕਿਵੇਂ ਬਦਲਣ, ਕਮ ਸੇ ਕਮ ਉਹ ਆਪਣੇ ਆਲੇ ਦੁਆਲੇ ਦੇ ਨਵੇਂ ਸਿੱਖਿਆ ਦੇ ਮਾਡਲ ਜ਼ਰੂਰ ਦੇਖ ਲੈਣ, ਜਿਹਦੇ ਵਿੱਚ ਵਿਹਾਰਕ ਸਿੱਖਿਆ, ਉਹ ਸਿੱਖਿਆ ਜਿਹੜੀ ਜ਼ਿੰਦਗੀ ਦੇ ਵਿੱਚ ਕੰਮ ਆਉਂਦੀ ਹੈ, ਉਸ ਨੂੰ ਸਿੱਖਣ ਵਾਸਤੇ ਵਿਅਕਤੀਆਂ ਨੂੰ ਕਾਬਲ ਬਣਾਉਣ, ਸਾਡੇ ਹਾਲਾਤ ਇਹ ਹੈ ਕਿ ਇੰਜੀਨੀਅਰ ਬਣਨ ਤੋਂ ਬਾਅਦ ਉਹ ਵਿਅਕਤੀ ਜੇ ਸਿਵਲ ਦਾ ਇੰਜੀਨੀਅਰ ਹੈ, ਆਪਣਾ ਘਰ ਬਣਾਉਣ ਲਈ ਮਿਸਤਰੀ ਤੇ ਨਿਰਭਰ ਹੋ ਜਾਂਦਾ ਹੈ। ਇਲੈਕਟ੍ਰੋਨਿਕਸ ਦਾ ਇੰਜੀਨੀਅਰ ਹੈ, ਆਪਣੀ ਬਿਜਲੀ ਦਾ ਕੰਮ ਕਰਾਉਣ ਲਈ ਉਸ ਨੂੰ ਬਾਹਰੋਂ ਇਲੈਕਟ੍ਰੀਸ਼ਨ ਜੋ ਦਸ ਪਾਸ ਹੁੰਦਾ ਜਾਂ I T I ਪਾਸ, ਉਸ ਨੂੰ ਲੈ ਕੇ ਆਉਣਾ ਪੈਂਦਾ। ਇਹਨਾਂ ਸਾਰੀਆਂ ਚੀਜ਼ਾਂ ਨੂੰ ਜੇ ਅਸੀਂ ਵਿਹਾਰਕਤਾ ਦੇ ਨਾਲ ਨਹੀਂ ਜੋੜਾਂਗੇ ਤਾਂ ਸਾਡੀ ਸਿੱਖਿਆ ਪੱਧਤੀ, ਸਾਡਾ ਮੁਲਕ, ਸਾਡਾ ਭਵਿੱਖ ਹੈ ਜਿਹੜਾ ਉਹ ਬਹੁਤ ਦਰਜੇ ਪਿੱਛੇ ਰਹਿ ਜਾਊਗਾ। ਇਸ ਚੀਜ਼ ਬਾਰੇ ਵਿਚਾਰ ਕਰਨ ਦੀ, ਸੋਚਣ ਦੀ, ਸਮਝਣ ਦੀ ਬਹੁਤ ਵੱਡੇ ਪੱਧਰ ਤੇ ਜ਼ਰੂਰਤ ਹੈ। ਧੰਨਵਾਦ।